ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, ਠੀਕ ਠਾਕ ਜੇ? ਤੇ ਰਿਪੀਟਰ ਮੱਝ ਦੀ ਵੀਡੀਓ ਲੈ ਕੇ ਆਏ ਆ ਪਿੰਡ ਪਾਰੋਵਾਲ, ਨੇੜੇ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ
ਭਾਲੋ ਵਾਲੀ, ਫਤਿਹਗੜ੍ਹ ਚੂੜੀਆਂ।
ਘਣੀ ਕੇ ਬਾਂਗਰ ਲਾਗੇ।
ਘਣੀਏ ਕੇ ਬਾਂਗਰ ਲਾਗੇ ਨਾ ਪਾਰੋਵਾਲ ਪਿੰਡ ਆ, ਜ਼ਿਆਦਾਤਰ ਲੋਕ ਜਾਣਦੇ ਹੋਣੇ ਆ ਜਿਹੜੇ ਲੋਕਲ ਆਪਣੇ, ਹਨਾ। ਤੇ ਆਹ ਸਾਹਮਣੇ ਕੱਟੀ ਅੱਜ ਚੌਵਾਂ ਦਿਨਾਂ ਦੀ ਹੋ ਗਈ ਆ।
ਨਹੀਂ, ਛਿਆਂ ਦਿਨਾਂ ਦੀ।
ਛਿਆਂ ਦਿਨਾਂ ਦੀ? ਛਿਆਂ ਦਿਨਾਂ ਤੋਂ ਬਾਬਿਓ ਕਬਜੀ ਸੀ, ਮਤਲਬ ਪੋਟੀ ਮਾਸਾ ਜਿੰਨੀ ਵੀ ਨਹੀਂ ਇਹਨੇ ਕੀਤੀ। ਤੇ ਹੁਣ ਇਹਦੇ ਤੇ ਕਾਰਵਾਈ ਪਾਈ ਆ ਢਿੱਲੋਂ ਸਾਹਿਬ ਨੇ, ਪੈਪ ਪੂਪ ਪਾ ਕੇ ਤੇ ਸ਼ੈਂਪੂ ਸ਼ੂੰਪੂ ਘੱਲਿਆ ਅੰਦਰ। ਤੇ ਵੇਖੋ, ਇਹਦੀ ਬੰਨ੍ਹ, ਇਹਦੀ ਕਬਜ਼ ਜਿਹੜੀ ਆ ਤੋੜਤੀ ਹੈ, ਜਿਹੜੀ ਮੁੱਕਦੀ ਗੱਲ, ਨਹੀਂ ਤੇ ਕੱਟੀ ਦੀ ਜਾਨ ਨੂੰ ਖਤਰਾ ਸੀ। ਅੱਜ ਬਾਬਿਓ 5-6 ਦਿਨ ਹੋ ਗਏ, ਵਿਚਾਰੀ ਨੇ ਮਾਸਾ ਜਿੰਨੀ ਵੀ ਨਹੀਂ ਕੀਤੀ, ਪਰ ਅੱਜ ਇਹਦੀ ਆਪਾਂ ਕਬਜ਼ ਤੋੜਤੀ ਆ। ਕੋਈ ਟੀਕਾ ਦਵਾਈ ਨਹੀਂ, ਕੋਈ ਕੁਝ ਨਹੀਂ, ਇਦਾਂ ਹੀ ਕਬਜ਼ ਤੋੜੀ ਆ। ਕਿਉਂ ਬਾਬੇ, ਉਹ ਗੱਲ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਮਤਲਬ ਕੋਈ ਟੀਕਾ ਟੂਕਾ, ਕਿੱਦਾਂ ਤੋੜੀ ਕਬਜ਼ ਇਹਦੀ, ਦੱਸ ਦਿਓ ਫਿਰ।
ਆਹ ਪੈਪ ਪਾ ਕੇ ਤੋੜੀ ਆ ਜੀ ਇਹਦੇ ਨਾਲ।
ਘੋਲ ਘਾਲ ਬਣਾ ਕੇ ਅੰਦਰ ਘੱਲਿਆ, ਹਨਾ? ਤੇ ਟੁੱਟ ਗਈ ਨਾ, ਵਧੀਆ ਜਾਨ ਬਚ ਗਈ ਕੱਟੀ ਦੀ, ਹਨਾ? ਬਾਕੀ ਇੱਧਰ ਮੱਝ ਆ ਜਿਹੜੀ ਆਪਾਂ ਚੈੱਕ ਕੀਤੀ ਅੱਜ, 43 ਦਿਨ ਦੀ ਮੱਝ ਚੈੱਕ ਕੀਤੀ ਆ, ਰਿਪੀਟਰ ਸੀ ਕਾਫੀ ਸਮੇਂ ਤੋਂ, ਘੱਟ ਤੋਂ ਘੱਟ 2 ਸਾਲ ਹੋ ਗਏ ਸੀ ਇਹਨੂੰ। ਤੇ ਪਾਰੋਵਾਲ ਪਿੰਡ ਦੇ ਵਿੱਚ ਪਹੁੰਚੇ ਆ ਵੀ ਰਿਕਾਰਡ ਤੋੜਿਆ ਤੁਹਾਡੇ ਵੀਰ ਨੇ। ਕਾਫੀ ਵਾਰੀ ਟੀਕੇ ਟੂਕੇ ਲੱਗੇ ਸੀ ਤੇ ਮੇਰੇ ਤੋਂ ਪਹਿਲਾਂ ਜਿਹੜੇ ਵੀਰ ਭਰਾ ਆਉਂਦੇ ਰਹੇ ਨੇ, ਲਾਉਂਦੇ ਰਹੇ ਨੇ ਟੀਕੇ ਟੂਕੇ। ਬਾਕੀ ਚਲੋ, ਸੱਚੇ ਪਾਤਸ਼ਾਹ ਦੀ ਮਿਹਰ ਚਾਹੀਦੀ, ਕਿਰਪਾ ਚਾਹੀਦੀ ਆ ਕਿ ਕਿਹਨੂੰ ਕਿਹਨੂੰ ਉਹਨੇ ਸੋਭਾ ਦੇਣੀ ਆ, ਕਿਹਦੇ ਹੱਥੋਂ ਇਹ ਕੰਮ ਕਰਾਉਣਾ ਵਾ। ਇਹ ਉਹੀ ਆ ਜੋ ਵੀ ਕਰਦਾ ਵਾ ਸੱਚੇ ਪਾਤਸ਼ਾਹ, ਉਹਦੀ ਮਿਹਰ ਚਾਹੀਦੀ ਆ। ਬਾਕੀ ਆਪਾਂ ਫਾਰਮਰ ਭਰਾਵਾਂ ਨਾਲ ਵੀ ਗੱਲ ਕਰਾਂਗੇ। ਇੱਧਰ ਆ ਜਾਓ ਲੋਏ ਮਾੜਾ ਜਿਹਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਤੇ ਕਿੰਨਾ ਸਮਾਂ ਹੋ ਗਿਆ ਜੀ ਮੱਝ ਨੂੰ?
ਇਹਨੂੰ ਮੱਝ ਨੂੰ 2.5 ਤੋਂ 3 ਸਾਲ ਹੋ ਗਏ ਸੀ।
2.5 ਤੋਂ 3 ਸਾਲ।
ਹਾਂ।
ਮਤਲਬ 3 ਸਾਲ ਦੇ ਲਾਗੇ ਚੱਲ ਗਈ ਹੈ ਨਾ?
ਆਹੋ, 2.5, 3 ਸਾਲ ਹੋ ਗਏ।
ਤੇ ਕਾਫੀ ਵਾਰੀ ਬਣੀ ਬੁਣੀ ਆ, ਕੋਈ ਗਿਣਤੀ ਗੁੰਤੀ ਵੀ ਨਹੀਂ ਇਹਦੀ, ਹੈ ਨਾ, ਕਿੰਨੀ ਵਾਰੀ ਬਣੀ ਹੈ, ਕਿੰਨੀ ਵਾਰੀ ਤੇ ਮੇਰੇ
ਗਿਣਤੀ ਨਹੀਂ ਹੈਗੀ। 8 ਤੋਂ 10 ਵਾਰ ਤੇ ਮਤਲਬ ਹੈਗੀ ਸੀ ਨਾ।
ਹਾਂ, 10 ਵਾਰੀ ਤੇ ਇੱਕ ਅੰਦਾਜ਼ਾ ਵਾ ਕਿ 10 ਵਾਰੀ ਬਣੀ ਆ ਮੇਰੇ ਤੋਂ ਪਹਿਲਾਂ, ਹਨਾ? ਤੇ ਮੈਂ ਤੁਹਾਡੇ ਕੋਲ ਕਿੰਨੀ ਵਾਰੀ ਆਇਆ, ਇਹ ਵੀ ਦੱਸ ਦਿਓ ਫਿਰ।
ਦੋ ਵਾਰ ਆਏ ਆ ਜੀ। ਇੱਕ ਵਾਰ ਦਵਾਈ ਭਰਨ।
ਇੱਕੋ ਦਿਨ ਹੀ ਦਵਾਈ ਭਰੀ ਹੈ ਨਾ, ਇਹ ਵੀ ਦੱਸ ਦਿਓ।
ਇੱਕੋ ਦਿਨ ਦਵਾਈ ਭਰੀ ਆ।
ਤੇ ਟੀਕਾ ਵੀ ਇੱਕੋ ਦਿਨ ਹੀ ਮੈਂ ਲਾਉਣ ਆਇਆ ਨਾ?
ਇੱਕੋ ਦਿਨ ਲਾਇਆ, ਦੋ ਵਾਰ ਆਏ।
ਤੇ ਅੱਜ ਫਿਰ ਮੱਝ ਗੱਭਣ ਕਰਤੀ ਆਪਾਂ।
ਅੱਜ ਗੱਭਣ ਕਰਤੀ ਆ ਜੀ।
ਤੇ ਜਿੱਦਣ ਮੈਂ ਪਹਿਲੇ ਦਿਨ ਆਇਆ, ਕੀ ਦੱਸਿਆ ਸੀ? ਯਕੀਨ ਸੀ ਮੇਰੇ ਤੇ?
ਯਕੀਨ ਬਿਲਕੁਲ ਪੂਰਾ ਯਕੀਨ ਸੀ ਜੀ ਉਦੋਂ।
ਪੂਰਾ ਯਕੀਨ ਸੀ। ਹਾਂ। ਤੇ ਦੱਸਿਆ ਕਿਹਨੇ ਸੀ ਮੇਰੇ ਵੱਲੋਂ ਤੁਹਾਨੂੰ ਉਦਾਂ?
ਇਹ ਡਾਕਟਰ ਹੈਗਾ ਆਪਣਾ ਨਵੇਂ ਪਿੰਡ ਦਾ ਇਹ।
ਨਵੇਂ ਪਿੰਡ ਤੋਂ।
ਨਵੇਂ ਪਿੰਡ ਤੋਂ ਡਾਕਟਰ ਸੀ।
ਵੇਖ ਲਓ, ਅੱਜ ਆਪਾਂ ਉਹਨਾਂ ਦਾ ਵੀ ਮਾਣ ਰੱਖਿਆ।
ਮਾਣ ਰੱਖਿਆ ਪੂਰਾ।
ਹੁਣ ਆਪਾਂ ਦੱਸਣਾ ਉਹਨਾਂ ਨੂੰ ਵੀ ਕਿ ਮੁੰਡਾ ਡਾਕਟਰ ਤੁਹਾਡਾ ਕਰ ਗਿਆ, ਬਣਾ ਗਿਆ ਜੇ ਮੱਝ ਇੱਧਰ ਵੀ।
ਬਣਾ ਗਿਆ।
ਠੀਕ ਹੈ ਨਾ ਗੱਲ? ਤੇ ਬਾਕੀ ਖੁਸ਼ੀ ਹੈ ਇਹ ਚੀਜ਼ ਦੀ, ਮੈਨੂੰ ਵੀ ਖੁਸ਼ੀ ਹੈ ਬੜੀ, ਕਿਉਂਕਿ ਜਦੋਂ
ਜ਼ਿਆਦਾ ਖੁਸ਼ੀ ਆ ਜੀ, ਤੁਹਾਡੇ ਤੋਂ ਵੱਧ ਖੁਸ਼ੀ ਸਾਨੂੰ ਆ।
ਕਿਉਂਕਿ 3 ਸਾਲ, 2.5-3 ਸਾਲ ਦਾ ਸਮਾਂ ਬੜਾ।
ਸਾਡੇ ਡੰਗਰ ਦਾ ਮੁੱਲ ਵਧ ਗਿਆ।
ਮੁੱਲ ਵਧ ਗਿਆ।
ਹੈਂ, ਤੁਸੀਂ ਦੱਸੋ।
ਸਾਡੇ ਡੰਗਰ ਦਾ ਮੁੱਲ ਵਧ ਗਿਆ ਜੀ।
ਮੁੱਲ ਵਧ ਗਿਆ।
ਆਪਾਂ ਤਾਂ ਦੇਣ ਨਹੀਂ ਦੇ ਸਕਦੇ ਰੇਡਰ ਸਾਹਿਬ। ਚਲੋ ਆਪਾਂ ਤੇ ਇਹੋ ਅਰਦਾਸ ਕਰਦੇ ਮਹਾਰਾਜ ਅੱਗੇ, ਤੁਹਾਡੀ ਦਾ ਰਾਤ ਦਿਨ ਦੁਗਣੀ ਤਰੱਕੀ ਕਰੇ ਤਾਂ।
ਬਾਬਾ ਜੇਠਾ ਜੀ ਮਹਾਰਾਜ
ਵੇਖੋ ਵੀਰ ਜੀ, ਇਹਦੀ ਜਾਨ ਬਚੀ ਹੈ ਮੱਝ ਦੀ। ਮੰਨ ਲਓ ਆਪਾਂ ਨਾ ਇਹਨੂੰ ਗੱਭਣ ਕਰਦੇ, ਨਾ ਹੁੰਦੀ ਏ।
ਬਿਲਕੁਲ।
ਇਹ ਲੱਗੇ ਰਹਿੰਦੇ, ਅਖੀਰ ਆਪਾਂ ਭੇਜ ਦਿੰਦੇ ਆ ਗਾਂਹ ਦੀ ਗਾਂਹ, ਤੋਰ ਦਿੰਦੇ ਆ।
ਯੂਪੀ ਸਾਈਡ ਨੂੰ ਚੱਲ ਜਾਂਦੀ ਹੈ ਜੀ।
ਦਿੱਲੀ ਦੁੱਲੀ ਵਾਲੇ ਬੰਨੇ ਚੱਲ ਜਾਂਦੀ, ਫਿਰ ਉਹ ਕੋਈ ਮਜ਼ਾ ਨਹੀਂ ਆਉਂਦਾ ਹਨਾ।
ਮਹੀਨੇ ਦੀ ਤੋਂ ਨਹੀਂ ਬਣ ਡਈ ਸੀ ਇਹ।
ਹਾਂ, ਕਾਫੀ ਟਾਈਮ
ਜਿੱਦਾਂ ਮੇਰੇ ਵੀਰ ਨੇ ਤੁਹਾਨੂੰ ਦੱਸਿਆ, ਸਰਦਾਰ ਬਿਕਰਮਜੀਤ ਸਿੰਘ ਜੀ ਨੇ ਦੱਸਿਆ ਤੁਹਾਨੂੰ।
ਬਿਕਰਮਜੀਤ ਸਿੰਘ
ਕਿ ਆਪਣੇ ਨਵੇਂ ਪਿੰਡ ਤੋਂ ਡਾਕਟਰ ਸਾਹਿਬ ਸੀ, ਜਿਹਨਾਂ ਤੁਹਾਡੀ ਦੱਸ ਪਾਈ ਸੀ, ਦੱਸ ਪਾ ਕੇ ਫਿਰ ਤੁਹਾਡੇ ਨਾਲ ਇਹਨਾਂ ਨੇ ਕਨੈਕਟ ਕੀਤਾ।
ਹਾਂਜੀ।
ਕਨੈਕਟ ਕਰਕੇ ਤੁਸੀਂ ਫਿਰ ਆਏ ਜੇ। ਚਲੋ ਜੀ, ਇਹਨੇ ਵੀ ਵੀਰ ਤੁਹਾਨੂੰ ਅੱਗੇ ਅੱਗੇ ਦੱਸਿਆ ਆ, ਇੱਕ ਦਿਨ ਤੁਸੀਂ ਦਵਾਈ ਭਰਨ ਆਏ ਜੇ। ਹਾਂਜੀ। ਉਹ ਤੋਂ ਬਾਅਦ ਤੁਸੀਂ ਟੀਕਾ ਭਰਨ ਆਏ ਜੇ।
ਕਰੋ, ਕਰੋ ਗੱਲਬਾਤ, ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਬਾਅਦ ਚ ਅੱਜ ਤੋਂ 42, ਪਤਾ ਨਹੀਂ 43 ਦਿਨ ਹੋਏ ਆ, ਤੁਸੀਂ ਆਣ ਕੇ ਆਏ ਜੇ, ਮੱਝ ਨੂੰ ਚੈੱਕ ਕੀਤਾ ਜੇ।
42, ਸਹੀ ਗੱਲ।
ਚੈੱਕ ਕਰਕੇ ਤੇ ਤੁਸੀਂ ਵੀਰ ਸਾਡੇ ਸਰਦਾਰ ਬਿਕਰਮਜੀਤ ਸਿੰਘ ਪਾਰੋਵਾਲ ਵਾਲੇ ਨੂੰ ਵਧਾਈ ਦਿੱਤੀ ਆ।
ਹਾਂਜੀ, ਹਾਂਜੀ।
ਤੁਸੀਂ ਕਿਹਾ ਸੀ, ਵੇਖ ਲਓ, ਜਿਸ ਤੱਕ ਮੈਂ ਖੜਾ ਸੀ ਤੇ ਖੜਾ ਰਿਹਾ ਆ।
ਮੈਂ ਕਰਕੇ ਦਿਖਾ ਲਿਆ ਤੁਹਾਨੂੰ, ਦਿਖਾਲਤਾ ਨਾ ਕਰਕੇ। ਸਹੀ ਗੱਲ ਹੈ ਨਾ? ਪਹਿਲੇ ਦਿਨ ਤੋਂ ਯਕੀਨ ਸੀ, ਉਹਨਾਂ ਨੇ ਵੀ ਤੁਹਾਨੂੰ ਦੱਸਿਆ, ਉਹਨਾਂ ਦਾ ਵੀ ਮਾਣ ਰੱਖਿਆ, ਮਾਣ ਤਾਂ ਰੱਖਿਆ ਨਾ। ਅੱਜ ਤੁਹਾਨੂੰ ਵੀ ਯਕੀਨ, ਜੇ ਇੰਨਾ ਕੁ ਯਕੀਨ ਸੀ, ਅੱਜ ਮੈਂ ਦੁਗਣਾ ਤਿਗਣਾ ਕਰਕੇ ਮੋੜਤਾ ਵਾ ਯਕੀਨ, ਠੀਕ ਹੈ ਨਾ? ਤੇ ਕਰੋ ਗੱਲਬਾਤ।
ਨੰਬਰ ਤੇ ਮੈਂ ਇੱਕ ਹੋਰ ਅਰਦਾਸ ਕਰਨਾ ਚਾਹੁੰਦਾ ਆ ਤੁਹਾਡੇ ਮਾਧਿਅਮ ਰਾਹੀਂ।
ਹਾਂਜੀ, ਹਾਂਜੀ।
ਜਿਨ੍ਹਾਂ ਵੀਰਾਂ ਭਰਾਵਾਂ ਦੀਆਂ ਮਹੀਆਂ ਜਾਂ ਗਾਈਆਂ ਨਹੀਂ ਬਣਦੀਆਂ, ਤੇ ਇਹ ਵੀਰ ਨੂੰ, ਸਾਡੇ ਵੀਰ ਢਿੱਲੋਂ ਸਾਹਿਬ,
ਹਾਂਜੀ।
ਡਾਕਟਰ,
ਇਹਨਾਂ ਨੂੰ ਕਨੈਕਟ ਕਰੋ। ਤੇ ਮੈਂ ਇੰਨਾ ਵੀ ਕਹਿ ਸਕਦਾ ਇਹਨਾਂ ਨੂੰ ਵੀਰ ਨੂੰ, ਤੇ ਇਸ ਬਲੌਗ ਦੇ ਵਿੱਚ ਥੱਲੇ ਆਪਣਾ ਨੰਬਰ ਮੈਂਸ਼ਨ ਕੀਤਾ ਜਾਵੇ, ਕਿਉਂਕਿ ਬਹੁਤ ਪੰਜਾਬ ਦੇ ਵਿੱਚ ਪਿੰਡ ਆ
ਬਹੁਤ, ਤੇ ਬਹੁਤ ਜ਼ਿਆਦਾ ਲੋਕ ਤੰਗ ਨੇ
ਕਸਬਿਆਂ ਦੇ ਵਿੱਚ ਲੋਕ ਬਹੁਤ ਤੰਗ, ਜਿਹੜੇ ਡੰਗਰ ਜਿੱਦਾਂ ਦੱਸਿਆ ਆਪਣੇ ਭਾਜੀ ਸਾਹਿਬ ਨੇ, ਜਿੱਦਾਂ ਡੰਗਰ ਨਾ ਬਣੇ, ਹਰ ਕੇ ਬੰਦਾ ਅੱਕ ਕੇ ਡੰਗਰ 2, 4, 10 ਹਜ਼ਾਰ ਦਾ ਵੇਚ ਦਿੰਦਾ ਆ।
ਸਹੀ ਗੱਲ ਹੈ।
ਤੇ ਉਹ ਗਾਂਹ ਯੂਪੀ ਨੂੰ ਚੱਲ ਜਾਂਦਾ ਆ।
ਆਹ ਗੱਲ ਖੜੀ ਕੀਤੀ।
ਚੱਲ ਜੇ ਨਾ, ਤੇ ਤੁਹਾਨੂੰ ਪਤਾ ਫਿਰ ਜਾਨ ਹਰ ਇੱਕ ਨੂੰ ਪਿਆਰੀ ਆ।
ਤੇ
ਭਾਵੇਂ ਡੰਗਰ ਮਾੜੇ ਤੋਂ ਮਾੜਾ, ਭਾਵੇਂ ਚੰਗੇ ਤੋਂ ਚੰਗਾ ਆ, ਕਿਉਂਕਿ ਕਈਆਂ ਲੋਕਾਂ ਦੀਆਂ ਗਾਈਆਂ ਨਹੀਂ ਬਣਦੀਆਂ, ਉਹ ਆਪਣੇ ਸੜਕਾਂ ਦੇ ਉੱਪਰ ਛੱਡ ਦਿੰਦੇ ਆ।
ਸਹੀ ਗੱਲ ਹੈ। ਹੁਣ ਗਾਈਆਂ ਵੀ ਹੁੰਦੀਆਂ।
ਲੋਕਾਂ ਦੀ ਫਸਲਾਂ ਖਰਾਬ ਤੇ ਲੱਖਾਂ ਰੁਪਈਆਂ ਦੀਆਂ ਤੁਹਾਨੂੰ ਪਤਾ ਅੱਜ ਕੱਲ੍ਹ ਮੱਝਾਂ ਗਾਈਆਂ ਆਉਂਦੀਆਂ ਆ।
ਸਹੀ ਗੱਲ ਹੈ। ਹਾਂਜੀ, ਹਾਂਜੀ।
ਤੇ ਮੈਂ ਇਸ ਤੱਕ ਕਹਿਣਾ ਚਾਹੁੰਦਾ ਆ, ਚਲੋ ਤੁਸੀਂ ਇਹ ਭਾਈ ਨਾਲ ਕਨੈਕਟ ਕਰਿਓ, ਢਿੱਲੋਂ ਸਾਹਿਬ ਨਾਲ।
ਆਪਣਾ ਇਹ ਨੰਬਰ ਪਾ ਦੇਣਗੇ ਥੱਲੇ ਮੈਂਸ਼ਨ।
ਤੇ ਨੰਬਰ ਪਾਉਣਗੇ ਤੁਹਾਨੂੰ।
ਵੇਖੋ ਵੀਰ ਜੀ, ਓਦਾਂ ਮੈਂ ਕਦੀ ਮਸ਼ਹੂਰੀ ਨਹੀਂ ਕੀਤੀ, ਨਾ ਕਦੀ ਨੰਬਰ ਪਾਇਆ।
ਨਹੀਂ, ਨਹੀਂ ਭਾਜੀ,
ਸਿਰਫ ਮੈਂ ਕਰਕੇ ਦਿਖਾਉਣ ਲਈ ਕੀਤਾ ਤੇ ਕਰਕੇ ਦਿਖਾਲਤਾ।
ਭਾਜੀ, ਬਿਲਕੁਲ।
ਮੈਂ ਕਦੀ ਨੰਬਰ ਨਹੀਂ ਪਾਇਆ।
ਕਿਉਂਕਿ ਸਾਡੇ ਕਿਉਂਕਿ 2 ਸਾਲ ਕੁਝ ਮਹੀਨੇ ਹੋ ਗਏ, ਮੈਂ ਦੂਜੇ ਤੀਜੇ ਦਿਨ ਆਪਣੇ ਵੀਰ ਕੋਲ ਆਉਣਾ, ਮੈਂ ਸਰਦਾਰ ਬਿਕਰਮਜੀਤ ਸਿੰਘ ਘੁੰਮਦਾ ਆ।
ਤੁਹਾਡੇ ਨਾਲ ਕਨੈਕਟ ਕਰੂ ਨਾ
ਤੇ ਜਦੋਂ ਆਣ ਕੇ ਵੇਖਣਾ ਵਿੱਚ ਇਹਨਾਂ ਨੇ ਮਹਿਸੂਸ ਹੋ ਜਾਣਾ, ਮੈਂ ਯਾਰ ਅੱਜ ਕੀ ਇਹ ਹੋਇਆ ਆ? ਕਹਿੰਦਾ ਯਾਰ ਮਹੀਂ ਨਹੀਂ ਬਣਦੀ, ਇੰਨਾ ਚਿਰ ਹੋ ਗਿਆ। ਮੈਂ ਚੱਲ ਕੋਈ ਨਹੀਂ, ਪਰਮਾਤਮਾ, ਤੁਸੀਂ ਰੱਬੀ ਰੂਹ ਜੀ ਜਿਹੜੇ ਤੁਹਾਡੇ ਦਰਸ਼ਨ ਹੋਏ ਆ।
ਚਲੋ ਨਹੀਂ, ਉਹਦੀ ਸੱਚੇ ਪਾਤਸ਼ਾਹ ਦੀ ਕਿਰਪਾ ਵਾ।
ਕਹਿੰਦੇ ਆ।
ਤੇ ਤੁਸੀਂ ਵੀਰ ਜੀ ਇੱਕ ਗੱਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਨਾਲ ਇਹਦੀ ਵੀ ਜਾਨ ਬਚਾਈ ਕਿ ਨਹੀਂ ਅੱਜ?
ਭਾਜੀ, ਇਹ ਗੱਲ ਸੱਚੀ ਆ, ਕਿਉਂਕਿ ਮੈਂ ਪਰਸੋਂ ਵੀ ਆਇਆ ਤੇ ਉਦਣ ਵੀ ਕਦੇ ਕਦੇ ਕੁਝ ਵੀਰ ਕਰਨ ਡਿਆ ਸੀ ਸਾਡਾ ਵੀਰ ਬਿਕਰਮਜੀਤ ਸਿੰਘ।
ਦੱਸੋ, ਦੱਸੋ।
ਹਾਂ। ਤੇ ਮੈਂ ਇਹਨੂੰ ਕਿਹਾ, ਮੈਂ ਤੂੰ ਭਾਈ ਨਾਲ ਗੱਲ ਕਰ, ਸ਼ਾਇਦ ਤੁਹਾਡੇ ਨਾਲ ਫੋਨ ਤੇ ਕੀਤੀ ਹੋਈ ਗੱਲ।
ਨਹੀਂ ਕੀਤੀ, ਮਾੜੀ ਜਿਹੀ ਪਰਸੋਂ ਕੀਤੀ ਇਹਨਾਂ ਨੇ।
ਕੀਤੀ ਸੀ ਗੱਲ ਤੇ ਤੁਸੀਂ ਇੰਨਾ ਵੀ ਕਿਹਾ ਸੀ ਦੋ ਦਿਨ ਸ਼ੈਂਪੂ ਲਿਆ ਛੱਡਿਓ। ਸ਼ੈਂਪੂ ਲਿਆ
1-2 ਰੁਪਏ ਦਾ ਖਰਚਾ, ਮੈਂ ਬੰਨ੍ਹ ਖੋਲ ਦਾਂਗੇ ਇਹਦਾ।
ਤੇ ਆਹ ਮੱਲ ਪਿਆ ਜੇ ਸਾਹਮਣੇ।
ਸਹੀ ਗੱਲ ਹੈ।
ਇੱਕ ਨਾਰਮਲ ਜਿਹੜਾ ਕੱਟਾ ਹੁੰਦਾ ਜਾਂ ਕੱਟੀ ਹੁੰਦੀ, ਉਹਨੇ ਇੰਨਾ ਮਾਲ ਕੱਢਿਆ ਹੁੰਦਾ ਆ। ਅਜੇ 6 ਦਿਨਾਂ ਦਾ ਵੇਖ ਲਓ ਜੀ।
ਸਹੀ ਗੱਲ ਹੈ ਜੀ।
ਹਾਂਜੀ।
ਤੇ ਇਹਦੀ ਵੀ ਜਾਨ ਬਚ ਗਈ, ਕਿਉਂਕਿ ਕਿਸੇ ਟੀਕੇ ਦਵਾਈ ਨੇ ਇਹ ਕੰਮ ਨਹੀਂ ਕਰਨਾ। ਮੱਝ ਦੇ ਨਾਲ ਨਾਲ ਅੱਜ ਇੱਕ ਛੋਟੇ ਬੱਚੇ ਦੀ ਵੀ ਜਾਨ ਬਚਾਈ ਆ। ਇਸ ਜੋ ਕੁਝ ਵੀ ਕਰਾਉਂਦਾ ਵੇਖੋ, ਉਹਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ। ਠੀਕ ਹੈ ਨਾ ਵੀਰ ਜੀ? ਤੇ ਬਾਕੀ ਜੇ ਆ ਸਾਨੂੰ ਉਹਨੇ ਭੇਜਿਆ ਵਾ, ਇਹ ਸੇਵਾ ਲਾਈ ਆ, ਮੈਂ ਕੋਈ ਬਹੁਤੀ ਜ਼ਿਆਦਾ ਫੀਸ ਫੂਸ ਤੇ ਨਹੀਂ ਨਾ ਲਈ?
ਨਾ,
ਇਹ ਵੀ ਦੱਸ ਦਿਓ। ਇੱਕ ਨਾਰਮਲ ਖਰਚੇ ਨਾਲ ਹੀ ਚੱਲਿਆ ਨਾ?
ਕੋਈ ਫੀਸ ਨਹੀਂ ਲਈ।
ਇਹ ਵੀ ਵੀਰ ਜੀ ਆਪਣੀ ਗੱਲ ਹੈਗੀ ਜੀ, ਜੇ ਸਾਨੂੰ ਉਹਨੇ ਮਾੜਾ ਮੋਟਾ ਗੁਣ ਦਿੱਤਾ ਵਾ, ਇਹ ਨਹੀਂ ਕਿ ਮੈਨੂੰ ਪਤਾ ਮੈਂ ਬਣਾ ਦੇਣੀ ਆ, ਮੈਂ ਫੀਸ ਵੀ ਰੱਖ ਸਕਦਾ, ਪਰ ਫਿਰ ਵੀ ਇੱਕ ਮੈਂ ਨਾਰਮਲ ਤਰੀਕੇ ਨਾਲ ਇਹਨਾਂ ਡਾਕਟਰਾਂ ਵਾਂਗੂ ਹੀ ਚੱਲਿਆ।
ਡਾਕਟਰ ਸਾਹਿਬ, ਤੁਹਾਡੇ ਤੋਂ ਪਹਿਲਾਂ ਵੀਰ ਮੇਰੇ ਨੇ ਗੱਲ ਕੀਤੀ, ਅੱਜ ਨਾ ਆਪਾਂ ਇਹਨਾਂ ਦੇ ਟਰੈਕਟਰ ਦੇ ਟਾਇਰ ਪਵਾ ਕੇ ਆਏ ਆ। ਤੁਹਾਡਾ ਉੱਥੇ ਫੋਨ ਆਇਆ ਤੇ ਉੱਥੇ ਪਤਾ ਨਹੀਂ ਘੱਟੋ ਘੱਟ 8-10 ਜਣੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਵੀਰ ਨੇ ਗੱਲ ਕੀਤੀ ਸੀ ਤੇ ਇਹਨਾਂ ਨੇ ਦੱਸਿਆ ਸੀ, ਕਹਿੰਦਾ ਏਦਾਂ ਡਾਕਟਰ ਆ ਢਿੱਲੋਂ, ਢਿੱਲੋਂ ਤੋਂ, ਤੇ ਮੇਰੀ ਮਹੀਂ ਨਹੀਂ ਖਲੋਂਦੀ ਸੀ, ਆਹ ਗੱਲਬਾਤ। ਮੈਂ ਕਿਹਾ ਅੱਛਾ ਠੀਕ ਹੈ, ਮੈਂ ਇਹਦਾ ਕੀਤੀ ਸੀ ਗੱਲ। ਤੇ ਇਹ ਵੀਰ
ਇਹਨੂੰ ਮੈਂ ਇਹ ਖਿਲਾਰਿਆ ਵੀ ਇਸੇ ਕਰਕੇ ਅੱਜ ਮੈਂ ਡਾਕਟਰ
ਕਹਿੰਦੇ ਬੰਦਾ ਤੇ ਖਰਚਾ ਨਾਰਮਲ ਲੈਂਦਾ ਆ।
ਰੌਣਕ ਮੇਲਾ ਲਾਤਾ ਸੀ ਇਹਨੇ। ਹਾਂ, ਨਹੀਂ, ਨਹੀਂ, ਠੀਕ ਹੈ।
ਰੱਬੀ ਰੂਹ ਜਿੱਦਾਂ ਦਰਸ਼ਨ ਹੋਣੇ ਆ, ਚਲੋ ਆਪਾਂ ਤਾਂ ਤੁਹਾਡੇ ਵੀ ਅਰਦਾਸ ਕਰਦੇ, ਮਹਾਰਾਜ ਤੁਹਾਡੀ ਉਮਰ ਲੰਮੀ ਲੰਮੀ ਕਰੇ।
ਤੇ ਕਿਉਂਕਿ ਸਾਡੀ ਸੇਵਾ ਲਾਈ, ਆਪਾਂ ਤੇ ਕਰਦੇ ਰਹਿਣਾ।
ਤੁਹਾਡੀ ਲੰਬੀ ਉਮਰ ਹੋਊਗੀ, ਤੁਸੀਂ ਹੋਰ ਹਜ਼ਾਰਾਂ ਬੰਦਿਆਂ ਦੇ।
ਹੁਣ ਆਪਾਂ ਗਾਈ ਨੂੰ ਵੀ ਫੜਿਆ, ਉਹਨੂੰ ਦਵਾਈ ਦਵੂਈ ਭਰੀ ਆ, ਉਹਦਾ ਵੀ ਆਪਾਂ ਜਲਦੀ ਨੰਬਰ ਲਾ ਦੇਣਾ, ਠੀਕ ਨਹੀਂ? ਕਰਾਂਗੇ ਕਿਰਪਾ ਜ਼ਰੂਰ।
ਹੋਈ ਐਰਕਾਂ ਬੋਲੀ ਆ, ਐਰਕਾਂ ਤੁਸੀਂ ਆਂਦੇ ਸੀ ਟੀਕਾ ਨਹੀਂ ਲਾਉਣਾ।
ਹਾਂ, ਇੱਕ ਹੀਟ ਛੱਡਤੀ ਆ ਨਾ।
ਹੀਟ ਛੱਡਣੀ ਆ।
ਤੇ ਬਾਕੀ ਵੀਰ ਜੀ ਇੱਕ ਗੱਲ ਹੋਰ ਵੇਖੋ, ਇੱਕ ਗੱਲ ਆਪਾਂ ਜਾਂਦੇ ਜਾਂਦੇ ਕਰਨੀ ਆ ਕਿ ਕਈ ਵੇਖੋ ਜ਼ਿਆਦਾ ਲੋਕ ਮੇਰੇ ਪਿਆਰ ਕਰਨ ਵਾਲੇ ਆ, ਜਿਹੜੇ ਮਤਲਬ ਵਧੀਆ ਕਮੈਂਟ ਕਰਦੇ ਨੇ। ਕੁਝ ਲੋਕ ਇੱਕ ਦੋ ਇਹੋ ਜਿਹੇ ਵੀ ਆਉਂਦੇ ਨੇ ਕਿ ਜਿਹੜੇ ਕਹਿੰਦੇ ਆ ਕਿ ਐਵੇਂ ਹੀ ਆ, ਉਦਾਂ ਹੀ ਆ, ਤੁਹਾਡੇ ਸਾਹਮਣੇ ਰਿਐਲਿਟੀ ਹੋਈ ਆ, ਤੁਹਾਡੇ ਸਾਹਮਣੇ ਕੰਮ ਹੋਇਆ। ਦੱਸੋ ਕੋਈ ਮਤਲਬ ਇਹੋ ਜਿਹੀ ਗੱਲ ਤੇ ਨਹੀਂ ਨਾ ਕਿ ਮਤਲਬ ਕਿੱਦਾਂ ਇਹਦੇ ਪਿੱਛੇ ਕਿਰਪਾ ਹੈਗੀ ਆ ਉਹਦੀ ਤੇ ਫੇਰ ਹੀ ਇਹ ਕੁਝ ਹੋਣ ਡਿਆ।
ਮਹਾਰਾਜ ਬਾਬਾ ਜੇਠਾ ਜੀ ਦੀ ਕਿਰਪਾ ਹੈਗੀ ਆ।
ਹੈਗੀ ਆ ਨਾ ਕਿਰਪਾ, ਵੇਖ ਲਓ। ਕਿਉਂਕਿ ਆਪਾਂ ਜਿਹਨੂੰ ਵੀ ਮੰਨਦੇ ਆ, ਮੇਰੀ ਗੱਲ ਸੁਣੋ, ਇੱਕ ਚੀਜ਼ ਹੋਰ, ਜਿਹਨੂੰ ਵੀ ਮੰਨਦੇ ਸਾਰੇ ਰੱਬ, ਹਨਾ, ਮਤਲਬ ਉਹਨੇ ਹੀ ਬੰਦਾ ਭੇਜਣਾ ਤੁਹਾਡੇ ਕੋਲ।
ਭੇਜਣਾ, ਹਾਂ, ਉਹਨੇ ਭੇਜਣਾ।
ਉਹਨੇ ਆਪਣਾ ਬੰਦਾ ਚੁਣ ਕੇ ਭੇਜਣਾ, ਚੱਲ ਹੁਣ ਤੇਰਾ ਉੱਥੇ ਸੇਵਾ ਜਿਹੜੀ ਆਪਣੀ ਤੇਰੀ ਲੱਗੀ ਐ, ਨਿਭਾ। ਤੇ ਜਿਹਨੂੰ ਵੀ ਤੁਸੀਂ ਮੰਨਦੇ ਹੋ, ਸਮਝ ਲਓ ਉਹਨੇ ਹੀ ਭੇਜਿਆ, ਕਰਕੇ ਦਿਖਾਲਤਾ, ਕਿਉਂਕਿ ਬੰਦੇ ਦਾ ਹੀਲਾ ਵਸੀਲਾ ਕਰਕੇ ਤੇ ਉਹੀ ਦਿੰਦਾ ਨਾ ਸਾਰਾ ਕੁਝ। ਤੇ ਬਾਕੀ ਹੋਰ ਢਿੱਲੋਂ ਸਾਹਿਬ ਬਾਰੇ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ?
ਢਿੱਲੋਂ ਸਾਹਿਬ ਬਹੁਤ ਵਧੀਆ ਢਿੱਲੋਂ ਸਾਹਿਬ।
ਕੀ ਕਹਿਣਾ ਚਾਹੁੰਦੇ? ਕਰੀਏ ਸਮਾਪਤੀ। ਕਰੋ, ਕਰੋ ਗੱਲ। ਹਾਂਜੀ।
ਤੇ ਵਧੀਆ ਰੂਹ ਆ। ਇਹਨਾਂ ਦੇ ਨਾਲ ਦਾ ਮੈਨੂੰ ਤੇ ਜਾਪਦਾ ਵੀ ਸੈਕਸ ਲਾਗੇ ਜਾ ਕੇ ਸਾਡੇ ਹੋਣਾ ਨਹੀਂ।
ਚਲੋ ਇਹ ਆ ਕਿ ਚਲੋ ਚਲੇ ਵੀ ਗਏ ਦੁਨੀਆ ਤੋਂ, ਯਾਦ ਕਰੋਗੇ ਤੁਸੀਂ, ਕਿਉਂਕਿ ਇਹੋ ਜਿਹੜੇ ਕੋਈ ਤਰੱਕੀ ਨਾ ਮਾੜਾ ਮੋਟਾ ਜੇ ਬਣਦਾ ਹੁੰਦਾ, ਉਹਦਾ ਕੋਈ ਜ਼ਿਆਦਾ ਲੰਮਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨੂੰ ਦੱਬਿਆ ਜਾਂਦਾ।
ਜਾਂਦੇ, ਕਿਉਂਕਿ ਤੁਸੀਂ ਹਜ਼ਾਰ ਮੈਨੂੰ ਲੱਗਾ।
ਡਾਕਟਰ ਬੜੇ ਆਉਂਦੇ ਜਾਂਦੇ ਆ, ਨਹੀਂ, ਜਿਹੜਾ ਇੱਕਦਮ ਮਿਕਸ ਅਪ ਹੋ ਜਾਣਾ ਨਾ, ਇਹਦੇ ਨਾਲ ਦੀ ਨਹੀਂ ਗੱਲ ਹੈਗੀ ਕੋਈ ਵੈਸੇ ਵੀ।
ਯਾਰ, ਉਹਦੇ ਡਾਕਟਰ ਆਉਂਦੇ ਸਾਡੇ ਕੋਲ, ਆਉਂਦੇ ਡਾਕਟਰ ਪੱਕੇ ਲੱਗੇ, ਜਿਹੜੇ ਪੱਕੇ ਆਉਂਦੇ ਆ, ਮਤਲਬ ਉਹ ਵੀ ਨਹੀਂ ਇੰਨਾ ਕਰਦੇ ਜਿੰਨਾ ਮਤਲਬ ਤੁਸੀਂ ਸਾਡੇ ਨਾਲ ਕੀਤਾ।
ਵੇਖੋ, ਜਿੱਥੇ ਚੱਲ ਜਾਈਦਾ ਘਰ ਪਰਿਵਾਰ ਵਾਂਗੂ ਹੋ ਜਾਈਦਾ।
ਜਿੱਦਾਂ ਤੁਸੀਂ ਨਾ, ਮਤਲਬ ਕਿ ਤੁਹਾਡੀ ਮਹੀਂ ਸੂਣ
ਇਹੋ ਤਾਂ ਗੱਲ ਹੈ। ਵੇਖ ਲਓ, 43 ਦਿਨ ਦੀ ਤੁਸੀਂ ਇੱਕ ਚੀਜ਼ ਦੱਸੋ, ਸਮਾਂ ਕਿੰਨਾ ਕੁ ਲਾਇਆ ਮੈਂ?
ਹਜ਼ਾਰ ਦੀ ਮਹੀਂ ਨਾ, ਅੱਜ ਤੁਸੀਂ ਲੱਖ ਦਾ
ਸਮਾਂ 1 ਮਿੰਟ ਨਹੀਂ ਲਾਇਆ।
43 ਦਿਨ ਦੀ ਚੈੱਕ ਕੀਤੀ ਹੈ, ਕਈ ਵਾਰੀ ਆਪਾਂ 10-10 ਮਿੰਟ ਲੱਗੇ ਰਹਿੰਦੇ ਆ ਚੈੱਕ ਕਰਨ ਤੇ। ਤੇ ਆਉਣ ਜਾਣ ਹੀ ਕੀਤਾ ਨਾ ਬਸ। ਤੇ ਜਦੋਂ ਮੈਂ ਟੀਕਾ ਭਰਿਆ, ਉਦਣ ਵੀ ਤੁਹਾਨੂੰ ਦਿਖਾ ਲਿਆ। ਭਾਜੀ, ਕੁਦਰਤੀ ਹੱਥ 'ਚ ਹੀ ਆ, ਮਤਲਬ ਜਦੋਂ ਟੀਕਾ ਭਰਨਾ ਨਾ, ਉਹ ਵੀ ਮੇਰੇ ਸਕਿੰਟਾਂ 'ਚ ਹੀ ਕੰਮ ਆ। ਜਿਹੜਾ ਚੱਲਣ ਡਿਆ, ਚੱਲਣ ਡਿਆ, ਕਰੋ ਗੱਲਬਾਤ। ਨਹੀਂ, ਨਹੀਂ, ਕੋਈ ਨਹੀਂ ਗੱਲਬਾਤ।
ਅਗਲੇ ਬੰਨੇ ਮੇਰੇ ਕਿਸੇ ਸੱਜਣ ਦਾ ਫੋਨ ਆਇਆ ਸੀ ਨਾ, ਤੁਸੀਂ ਅਜੇ ਮਾੜਾ ਜਿਹਾ ਬਾਂਹ ਪਾਈ ਸੀ, ਚਲੋ ਗੱਲ ਕਰਨੀ ਚਾਹੀਦੀ ਆ। ਐਂ ਕੀਤਾ ਤੇ ਮੈਂ ਉੱਥੇ ਬਾਂਹ ਕੱਢ ਦਿੱਤੀ, ਤੁਸੀਂ ਕਹਿੰਦਾ ਜੀ ਤੁਹਾਨੂੰ ਵਧਾਈ ਹੋਵੇ। ਤੇ ਮੈਂ ਹੈਰਾਨ ਹੋ ਗਿਆ, ਮੈਂ ਇੰਨੀ ਛੇਤੀ। ਕਈ ਤੇ ਬਾਂਹ ਦੇ ਦੇ ਕੇ ਬੋਲ ਬੋਲ ਕੇ ਜਿੱਦਾਂ ਵੀ ਆ।
ਆਹੋ, ਅੱਧਾ ਅੱਧਾ ਘੰਟਾ ਲਾ ਦਿੰਦੇ ਆ।
ਚਲੋ ਯਾਰ।
ਲਾਉਂਦੇ ਤਾਂ ਗੱਲ ਕੀ ਜ਼ਖਮ ਹੋ ਜਾਂਦੇ ਡੰਗਰ ਦੇ ਅੰਦਰ।
ਨਹੀਂ, ਠੀਕ ਹੈ ਗੱਲ। ਆ ਹੁਣ ਆਪਾਂ ਵੇਖੋ, ਇੱਕ ਚੀਜ਼ ਹੋਰ, 43 ਦਿਨ ਦੀ ਜਿਹੜੇ ਹਿਸਾਬ ਨਾਲ ਪਿਆਰ ਨਾਲ ਚੈੱਕ ਕੀਤੀ ਹੈ ਨਾ, ਕੋਈ ਤੇਲ ਨਾ ਦੇ, ਕੁਝ ਨਾ ਦੇ, ਕਿਤੇ ਸਵਾਲ ਨਹੀਂ ਪੈਦਾ ਕਿ ਮਤਲਬ ਕੋਈ ਖਰਾਬੀ ਦਾ ਕਾਰਨ ਵੀ ਬਣੇ।
ਲੱਖ ਤੋਂ ਟਪਾ ਤੀ ਮਹੀਂ ਹੁਣ।
ਮਹੀਂ ਦਾ ਮੁੱਲ ਬਣ ਗਿਆ, ਦੱਸਾਂ ਗੱਲ ਕੀ, ਇਹਦੀ ਰਕਮ ਬਣ ਗਈ ਆ। ਬਾਕੀ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਬਾਰੇ ਗੱਲ ਕੀਤੀ ਆ। ਖਾਸ ਤੌਰ ਤੇ ਆ ਭਰਾ ਸਾਡਾ ਜਿਹੜਾ, ਜਿਹਨੇ ਬੜੀ ਖੜੀ ਗੱਲ ਕੀਤੀ ਆ ਵਿੱਚ, ਕਿਉਂਕਿ ਸੱਚਾਈ ਆ। ਚਲੋ ਸਾਰੇ ਆਪਣਾ ਨੂੰ ਪਿਆਰ ਕਰਦੇ ਜਿੰਨਾ ਕੁ ਵੀ, ਇਹਨਾਂ ਦਾ ਧੰਨਵਾਦ ਕਰਦੇ ਆਪਾਂ।
ਸਾਹਿਬ ਦਾ ਧੰਨਵਾਦ ਬਿਲਕੁਲ।
ਬਾਕੀ ਆਪਾਂ ਤੁਹਾਡਾ ਧੰਨਵਾਦ ਕਰਦੇ ਆਂ।
ਧੰਨਵਾਦ ਉਹ ਸੱਚੇ ਪਾਤਸ਼ਾਹ ਦਾ, ਆਪਣੇ ਰੱਬ ਦਾ ਜ਼ਰੂਰ ਕਰਨਾ ਕਿ ਜਿਹਨੇ ਇਹ ਚੀਜ਼ ਬਣਾਈ ਆ ਨਾ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਆਹ ਮੱਝ ਤੁਹਾਨੂੰ ਦਿਖਾਲ ਦਿੰਨੇ ਫੇਰ ਜਾਂਦੇ ਜਾਂਦੇ ਕਿ ਪਿੰਡ ਪਾਰੋਵਾਲ ਦੇ ਵਿੱਚ ਪਹੁੰਚੇ ਆ। ਇਹ ਵੀ ਇੱਕ ਰਿਕਾਰਡ ਹੀ 2.5-3 ਸਾਲ ਤੋਂ ਹੀ ਦੱਸਣ ਡਏ ਨੇ ਕਿ ਕਾਫੀ ਵਾਰੀ ਬਣੀ ਬੁਣੀ, ਕੋਈ ਮਤਲਬ ਗਿਣਤੀ ਕੋਈ ਹੈ ਨਹੀਂ ਆ। ਤੇ ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅੱਗੇ ਤੱਕ, ਕਿ ਤੰਗ ਤੱਕ ਮੇਰੀ ਵੀਡੀਓ ਪਹੁੰਚਦੀ ਹੈ ਤੇ ਮੇਰੇ ਨਾਲ ਕਨੈਕਟ ਕਰਿਓ। ਮੈਂ ਉਹਦੇ ਨਾਲ ਫੋਨ ਤੇ ਖੜੂੰਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।